ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਰਹੀਏ ਇੱਥੇ ਰੈਗੂਲਰ ਬੈਠੀਏ ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ ਬਹੁਤ ਆਰਟਿਸਟ ਹੈ ਜਾਂ ਬਹੁਤ ਲੋਕ ਨੇ ਜਿਹੜੇ ਆਪ ਖੁਦ ਨਹੀਂ ਪਹੁੰਚ ਸਕੇ ਉਹ ਹੈਲਪ ਭੇਜ ਰਹੇ ਨੇ ਸੋ ਇੰਪੋਰਟੈਂਟ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਗੇ ਕਰਦੇ ਸੀ ਉਹਦੇ ਨਾਲ ਥੋੜਾ ਜਿਆਦਾ ਵੱਧ ਕਰਨਾ ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰਨਾ ਹੈ ਇੱਥੇ ਹੈਨਾ ਸੋ ਬਹੁਤ ਵੱਡਾ ਨੁਕਸਾਨ ਹੋਇਆ ਭਾਰੀ ਨੁਕਸਾਨ ਹੋਇਆ ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ ਹਰ ਬੰਦੇ ਦਾ ਦਿਲੋਂ ਟਾਰਗੇਟ ਹੈ ਔਰ ਮੈਂ ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਵਾਂ ਸੋ ਜੈਨੂਅਲੀ ਉਹਨਾਂ ਦਾ ਬਹੁਤ ਕੰਸਰਨ ਨਾਲ ਦਿਲੋਂ ਕੰਸਰਨ ਨਾਲ ਉਹਨਾਂ ਦਾ ਕਿ ਯਾਰ ਮੈਂ ਚੀਚਾਂ ਲਈ ਬੈਸਟ ਤੋਂ ਬੈਸਟ ਕਰਾਂ ਸੋ ਮੈਨੂੰ ਵੀ ਲੱਗਦਾ ਕਿ ਇਹ ਦੌਰ ਜਿਹੜਾ ਸਮਾਂ ਆਪਣਾ ਚੱਲ ਰਿਹਾ ਵਾ ਰਾਦਰðੈਨ ਆਪਾਂ ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਜਾਉਂ ਚੀਜ਼ਾਂ ਨਹੀਂ ਆਪਾਨੂੰ ਇਸ ਵਕਤ ਕਰਨੀ ਚਾਹੀਦੀ ਹੈ ਇਸ ਵਕਤ ਆਪਾਂ ਨੂੰ ਬੈਟਰਮੈਂਟ ਦੇਖਣੀ ਚਾਹੀਦੀ ਹੈ ਕਿ ਪੰਜਾਬ ਦਾ ਸੁਧਾਰ ਕਿਦਾ ਕੀਤਾ ਜਾ ਸਕਦਾ ਇਹ ਬੰਦੇ ਕਹਿੰਦੇ ਆ ਕਿ ਯਾਰ ਜਿਹੜੇ ਉਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਤੇ ਉਹਨਾਂ ਦੀਆਂ ਰੀਲਾਂ ਨਹੀਂ ਬਣਨੀਆਂ ਚਾਹੀਦੀਆਂ ਸੋ ਮੈਨੂੰ ਇਹ ਲੱਗਦਾ ਕਿ ਯਾਰ ਉਹ ਬਣਨੀਆਂ ਚਾਹੀਦੀਆਂ ਨੇ ਸੁਬਹ ਮਿਲਦਾ ਕੋਈ ਚੀਜ਼ ਬੁਰਾਈ ਵਾਲੀ ਗੱਲ ਨਹੀਂ ਔਰ ਜੇ ਕੋਈ ਬੰਦਾ ਚੰਗੀ ਚੀਜ਼ ਕਰ ਰਿਹਾ ਉਹਨੂੰ ਦੇਖ ਕੇ ਆਪਾਂ ਚੰਗੇ ਹੋਈਏ ਆਪਾਂ ਵੀ ਉਹ ਚੀਜ਼ਾਂ ਲਰਨ ਕਰੀਏ ਆਪਾਂ ਸਿੱਖੀਏ ਹਾਲਾਤ ਤਾਂ ਜੀ ਦੇਖੋ ਹੁਣ ਆਪਾਂ ਇਹ ਠੀਕ ਕਰ ਰਹੇ ਨੇ ਸੋ ਉਹਨਾਂ ਦੇ ਲਈ ਹਾਲਾਤ ਠੀਕ ਕਰਨ ਦੇ ਲਈ ਸਾਰੇ ਪੰਜਾਬ ਤੋਂ ਸਾਰੇ ਜਿੱਥੇ-ਜਿੱਥੇ ਪੰਜਾਬੀ ਬੈਠੇ ਨੇ ਸਾਰੇ ਪਹੁੰਚ ਰਹੇ ਨੇ ਇੱਥੇ ਸੋ ਜੋ-ਜੋ ਜਿੰਨੀ ਹੈਲਪ ਕਰ ਸਕਦਾ ਉਹ ਸਾਰੇ ਕਰ ਰਹੇ ਨੇ ਸੋ ਅਸੀਂ ਵੀ ਉਸੇ 'ਚ ਲੱਗੇ ਹੋਏ ਆ ਜੀ ਸੋ ਮੈਂ ਪਹਿਲਾਂ ਵੀ ਇੱਥੇ ਕਈ ਵਾਰੀ ਪਬਲਿਕ ਹੋਰਾਂ ਕੋਲ ਗਏ ਕਰ ਚੁੱਕੇ ਹਾਂ ਤੇ ਅੱਜ ਫੇਰ ਆਇਆ ਕੁਝ ਸਮਾਨ ਸੀਗਾ ਜਿਹੜਾ ਚਾਹੀਦਾ ਸੀਗਾ ਉਹ ਲਈ ਆਏ ਆ ਸਰ ਕਿੰਨੇ ਦਿਨ ਤੁਸੀਂ ਰਹੋਗੇ ਆਪਾਂ ਬਾਕੀ ਨਹੀਂ ਅੱਜ ਮੈਂ ਚਲੇ ਜਾਊਗਾ ਜੀ ਵਾਪਸ ਕਿਉਂਕਿ ਸਾਡੀ ਕੱਲ ਸ਼ੂਟਿੰਗ ਹੈ ਕੱਲ ਤੋਂ ਜਿਹੜੀ ਸਟਾਰਟ ਹੋ ਰਹੀ ਹੈ ਸੋ ਮੈਂ ਪਹਿਲਾਂ ਵੀ ਕਹਿਆ ਸੀਗਾ ਕਿ ਜ਼ਰੂਰੀ ਨਹੀਂ ਹੈ ਕਿ ਅਸੀਂ ਇੱਥੇ ਰਹੀਏ ਇੱਥੇ ਰੈਗੂਲਰ ਬੈਠੀਏ ਸੋ ਬੇਸਿਕਲੀ ਕੀ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਆ ਬਹੁਤ ਆਰਟਿਸਟ ਹੈ ਜਾਂ ਬਹੁਤ ਲੋਕ ਨੇ ਜਿਹੜੇ ਆਪ ਖੁਦ ਨਹੀਂ ਪਹੁੰਚ ਸਕੇ ਉਹ ਹੈਲਪ ਭੇਜ ਰਹੇ ਨੇ ਸੋ ਇੰਪੋਰਟੈਂਟ ਹੈ ਕਿ ਸਾਰੇ ਬੰਦੇ ਆਪਣਾ ਆਪਣਾ ਕੰਮ ਕਰਨ ਹੁਣ ਇਹ ਸੋਚ ਕੇ ਕੰਮ ਕਰਨ ਵੀ ਜਿੰਨਾ ਅੱਗੇ ਕਰਦੇ ਸੀ ਉਹਦੇ ਨਾਲ ਥੋੜਾ ਜਿਆਦਾ ਵੱਧ ਕਰਨਾ ਕਿਉਂਕਿ ਆਪਾਂ ਹੁਣ ਕੰਮ ਇਹ ਲੋਕਾਂ ਲਈ ਵੀ ਕਰਨਾ ਇੱਥੇ ਹੈ ਨਾ ਸੋ ਜਿਹੜੇ ਇੱਥੇ ਬੈਠੇ ਨੇ ਸੋ ਆਪਾਂ ਸਾਰਿਆਂ ਨੂੰ ਉਹਨਾਂ ਦੇ ਪੈਰਾਂ ਤੇ ਵਾਪਸ ਖੜੇ ਕਰਨਾ ਵਾ ਸੋ ਸਾਡੀ ਜ਼ਿੰਮੇਵਾਰੀ ਹੈ ਸੋ ਪਰal ਮਿਲ ਕੇ ਲੱਗੇ ਰਹਿਾਂਗੇ ਤਾਂ ਖਿੱਚ ਕੇ ਇਲਾਕਿਆਂ ਦੇ ਏਰੀਆ ਦੇ ਵਿੱਚ ਕਿ ਇੱਥੇ ਹੜ੍ਹ ਫੜ ਫੜਵਾ ਗਏ ਲੋਕ ਨੇ ਕਿੰਦਾਂ ਦੇ ਹਾਲਾਤ ਦੇਖਣ ਨੂੰ ਇੱਥੇ ਮਿਲੇ ਨੇ ਹਾਲਾਤਾਂ ਜੀ ਦੇਖ ਲਈਏ ਆਪਾਂ ਹੁਣ ਸਾਰਿਆਂ ਨੇ ਤਕਰੀਬਨ ਮੈਨਾਂ ਦਾ ਜਿਹੜੇ ਨਹੀਂ ਵੀ ਪਹੁੰਚੇ ਹੈਗੇ ਉਹਨਾਂ ਨੇ ਵੀ ਦੇਖ ਲਏ ਸਾਰਿਆਂ ਨੇ ਵੀਡੀਓਜ਼ ਵੀਡੀਓਜ਼ ਤੋਂ ਸਭ ਜਗ੍ਹਾ ਤੇ ਨਿਕਲੇ ਆ ਸੋ ਬਹੁਤ ਵੱਡਾ ਨੁਕਸਾਨ ਹੋਇਆ ਭਾਰੀ ਨੁਕਸਾਨ ਹੋਇਆ ਹੋਆ ਔਰ ਮੈਂ ਪਹਿਲਾਂ ਵੀ ਭਾਜੀ ਅੰਮ੍ਰਿਤਪਾਲ ਜੀ ਉਹਨਾਂ ਨੇ ਗੱਲ ਕਰਦਾ ਸੀ ਵੀ ਇਹਨੂੰ ਟਾਈਮ ਲੱਗੂਗਾ ਇਹ ਇਨੀ ਛੇਤੀ ਵਾਲਾ ਪ੍ਰੋਸੈਸ ਨਹੀਂ ਹੈਗਾ। ਜ਼ਿਲ੍ਹੇ ਦੇ ਨਾਲ ਮਨਜੀਤ ਮਨਜੀਤ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਸੀਐਮ ਸਾਹਿਬ ਝੋਟਾ ਹੈ ਨਾ ਝੋਟਾ ਨੇ ਜਿਹਨਾਂ ਨੇ ਮਾਰਕੀਟ ਤੋਂ ਵਾਸਤੇ ਮਦਦ ਵਾਸਤੇ ਆ ਗਏ ਕਿੰਨਾ ਕੁ ਸਮਝਦੇ ਤੁਸੀਂ ਕਿ ਪੰਜਾਬ ਸਰਕਾਰ ਵੀ ਇਸ ਵੇਲੇ ਨਾਲ ਖੜੀ ਹੈ। ਦੇਖੋ ਜੀ ਮੈਨੂੰ ਇਹ ਲੱਗਦਾ ਕਿ ਸਾਰੇ ਕੋਸ਼ਿਸ਼ ਕਰ ਰਹੇ ਨੇ, ਹਰ ਬੰਦਾ ਕੋਸ਼ਿਸ਼ ਕਰ ਰਿਹਾ ਵਾ। ਹਰ ਬੰਦੇ ਦਾ ਦਿਲੋਂ ਟਾਰਗੇਟ ਹੈ। ਔਰ ਮੈਂ ਸੀਐਮ ਸਾਹਿਬ ਨੂੰ ਪਰਸਨਲੀ ਜਾਣਦਾ ਵਾ। ਸੋ ਜਨੂਅਲੀ ਉਹਨਾਂ ਦਾ ਬਹੁਤ ਕੰਸਰਨ ਆ ਦਿਨੋਂ ਕੰਸਰਨ ਆ ਉਹਨਾਂ ਦਾ ਕਿ ਯਾਰ ਮੈਂ ਚੀਜ਼ਾਂ ਲਈ ਬੈਸਟ ਤੋਂ ਬੈਸਟ ਕਰਾਂ ਸੋ ਪਿੱਛੇ ਬਿਮਾਰ ਸੀਗੇ ਹਸਪੀਟਲ ਸੀਗੇ ਉਹਨੋਂ ਵੀ ਉਹਨਾਂ ਦਾ ਐਸੀਆ ਕੇਅਰ ਫੋਕਸ ਕਿ ਕੀ ਚੀਜ਼ਾਂ ਬੈਟਰ ਹੋ ਸਕਦੀਆਂ ਨੇ ਸੋ ਹਰ ਬੰਦਾ ਹਰ ਇਸ ਵਕਤ ਦੇ ਵਿੱਚ ਸੋ ਮੈਨੂੰ ਵੀ ਲੱਗਦਾ ਕਿ ਇਹ ਦੌਰ ਜਿਹੜਾ ਸਮਾਂ ਆਪਣਾ ਚੱਲ ਰਿਹਾ ਵਾ ਰਾਦਰ ਦੈਨ ਆਪਾਂ ਕੋਈ ਚੀਜ਼ਾਂ ਕਿਸੇ ਨੂੰ ਕਹਿ ਕੇ ਬਲੇਮ ਕਰਕੇ ਜਾਓ ਚੀਜ਼ਾਂ ਨਹੀਂ ਆਪਾਨੂੰ ਇਸ ਵਕਤ ਕਰਨੇ ਚਾਹੀਦੀਆਂ ਇਸ ਵਕਤ ਆਪਾਂ ਨੂੰ ਬੈਟਰਮੈਂਟ ਦੇਖਣੀ ਚਾਹੀਦੀ ਆ ਕਿ ਪੰਜਾਬ ਦਾ ਸੁਧਾਰ ਕਿਦਾਂ ਕੀਤਾ ਜਾ ਸਕਦਾ ਜੀ ਪੀ ਜੀ ਨੂੰ ਤਾਂ ਫੈਮਿਲੀਆਂ ਨੂੰ ਮਿਲਦੇ ਆ ਵਿਕਟਿਮਸ ਨੂੰ ਮਿਲਦੇ ਮੈਂ ਇੰਝ ਕੀ ਚੱਲਦਾ ਮੈਂ ਦੇਖੋ ਜੀ ਮੈਂ ਹਮੇਸ਼ਾ ਮੈਂ ਆਪ ਇੱਕ ਬੱਚਿਆਂ ਵਾਲਾ ਹਨਾ ਹੈਗਾ ਤੇ ਮੇਰੇ ਬੱਚੇ ਨੇ ਸੋ ਮੈਂ ਕਿਸੇ ਦੇ ਜਵਾਕਾਂ ਨੂੰ ਮਿਲਦਾ ਜੀ ਉਹਨਾਂ ਦੀ ਕੋਈ ਤੰਗੀ ਆ ਸੋ ਮੈਂ ਫੀਲ ਕਰਦਾ ਉਹ ਚੀਜ਼ ਨੂੰ ਯਾਰ ਇਹ ਮੇਰੇ ਤੇ ਹੋਵੇ ਉਹ ਚੀਜ਼ ਕਿਦਾਂ ਵਾ ਸੋ ਬੜਾ ਇਮੋਸ਼ਨਲ ਉਹ ਇੱਕ ਪਲ ਹੁੰਦਾ ਵਾ ਸੋ ਮੈਨੂੰ ਇਹ ਲੱਗਦਾ ਕਿ ਸਾਰੀ ਜਦੋਂ ਆਪਾਂ ਜਾਣਦੇ ਆ ਪਿੰਡਾਂ ਦੇ ਵਿੱਚ ਸੋ ਕਿਤੇ ਨਾ ਕਿਤੇ ਆਪਾਂ ਨੂੰ ਉਹ ਯਾ ਲੱਗਦਾ ਜਿਹਦੇ ਵੀ ਘਰੇ ਚਲੇ ਜਾਂਦੇ ਆ ਆਪਾਂ ਨੂੰ ਲੱਗਦਾ ਕਿ ਯਾਰ ਆਪਣੇ ਚਾਚੇ ਤਾਇਆ ਦੇ ਘਰ ਨੇ ਇਹ ਹਨਾ ਉਹ ਜਿਹੇ ਘਰ ਆ ਜੀ ਆਪਾਂ ਜੰਮੇ ਪਲੇ ਆ ਉੱਥੇ ਹੀ ਰਹਿੰਦੇ ਰਹੇ ਆ ਸੋ ਹੁਣ ਕੰਮ ਆਕਾਰਾਂ ਕਰਕੇ ਅਸੀਂ ਕੋਈ ਚੰਡੀਗੜ੍ਹ ਸ਼ਿਫਟ ਹੋ ਗਿਆ ਕੋਈ ਕਿਤੇ ਚਲੇ ਗਿਆ ਕੋਈ ਕਿਤੇ ਚਲੇ ਗਿਆ ਹਨਾ ਸੋ ਬਟ ਇਹ ਆ ਕਿ ਇਹ ਸਾਰੇ ਆਪਣੇ ਲੋਕ ਨੇ ਸੋ ਬਹੁਤ ਅ ਕਹਿ ਸਕਦੇ ਆ ਕਿ ਇਸ ਵਕਤ ਜਦੋਂ ਇਹ ਇੱਥੇ ਆਉਂਦੇ ਆ ਉਹ ਇੱਕ ਵਾਰੀ ਦਿਲ ਝੰਜੋੜਿਆ ਜਾਂਦਾ ਕਿ ਯਾਰ ਕੀ ਹੋ ਗਿਆ ਇਹ ਹਨਾ ਸੋ ਮਾਈਂਡ ਸੈਟ ਹੋਵੇ ਰਹਿੰਦਾ ਬਟ ਇਹ ਆ ਕਿ ਇੱਕ ਚੀਜ਼ ਮੈਨੂੰ ਵਧੀਆ ਲੱਗੀ ਸੋ ਕਈ ਬੰਦੇ ਆ ਕਹਿੰਦੇ ਆ ਕਿ ਯਾਰ ਜਿਹੜੇ ਉਰੇ ਲੋਕ ਆਉਂਦੇ ਨੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਚਾਹੀਦੀ ਜਾਂ ਉਹਨਾਂ ਦੀਆਂ ਰੀਲਾਂ ਨਹੀਂ ਬਣਨੀਆਂ ਚਾਹੀਦੀਆਂ ਸੋ ਮੈਨੂੰ ਇਹ ਲੱਗਦਾ ਕਿ ਯਾਰ ਉਹ ਬਣਨੀਆਂ ਚਾਹੀਦੀਆਂ ਨੇ ਉਹਨਾਂ ਨੂੰ ਦੇਖ ਕੇ ਹਾਂ ਤੁਸੀਂ ਜਿਹੜੇ ਬਾਕੀ ਦੇ ਬੰਦੇ ਬੈਠੇ ਆ ਉਹਨਾਂ ਨੂੰ ਵੀ ਇਹ ਹੁੰਦਾ ਕਿ ਯਾਰ ਹਾਂ ਯਾਰ ਦੇਖੋ ਆ ਬੰਦੇ ਨੇ ਇੰਨਾ ਵਧੀਆ ਕੀਤਾ ਵਾ ਯਾਰ ਆਪਾਂ ਵੀ ਕਰੀਏ ਈਵਨ ਕਿ ਮੈਂ 3-4 ਦਿਨ ਪਹਿਲਾਂ ਬੰਬਈ ਸੀਗਾ ਤੇ ਬੰਬਈ ਸੀ ਤੇ ਮੈਂ ਭਾਜੀ ਉਹਨਾਂ ਦੀ ਵੀਡੀਓ ਦੇਖੀ ਉਹਦੋਂ ਮਲਕੀਰਤ ਦੇ ਨਾਲ ਤੇ ਇਹਨਾਂ ਦੇਖਿਆ ਤੇ ਮੈਂ ਉਦਣੀ ਟੀਮ ਨੂੰ ਫੋਨ ਕੀਤਾ ਆਪਣੇ ਨੂੰ ਉਮੈਗੇ ਯਾਰ ਭਾਜੀ ਹੋਰਾਂ ਦਾ ਫੋਨ ਨਹੀਂ ਆਇਆ ਦਵਾਰਾ ਵਰ ਵੀ ਦਵਾਰਾ ਸੀ ਇਹਨਾਂ ਨੂੰ ਕਹਿ ਕੇ ਗਏ ਸੀ ਭਾਜੀ ਦੱਸਿਓ ਸਾਨੂੰ ਕੀ ਚਾਹੀਦਾ ਮੈਂ ਕਿਹਾ ਸਾਨੂੰ ਦੱਸੇ ਇਨੀ ਮੁੜ ਕੇ ਵੀ ਕੀ ਚਾਹੀਦਾ ਹਨਾ ਤੇ ਇਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਜੀ ਇਹ ਸੁਣ ਦੱਸਦੇ ਮੈਂ ਕਿਹਾ ਭਾਜੀ ਜਦੋਂ ਕਿਉਂਕਿ ਦੇਖੋ ਜੇ ਸ਼ਾਇਦ ਮੈਂ ਉਹ ਵੀਡੀਓ ਨਾ ਦੇਖਦਾ ਜਾਂ ਮੈਂ ਦੋ ਚਾਰ ਚੀਜ਼ਾਂ ਨਾ ਆਉਂਦੀਆਂ ਤਾਂ ਸ਼ਾਇਦ ਮੇਰਾ ਵੀ ਇੱਕਦਮ ਦਿਮਾਗ 'ਚ ਨਾ ਆਉਂਦਾ ਕਿਉਂਕਿ ਜਾ ਕੇ ਆਪਾਂ ਕੰਮਾਂ ਤੇ ਲੱਗ ਜਾਂਦੇ ਹਾਂ ਹਨਾ ਸੋ ਮੈਨੂੰ ਲੱਗਾ ਉਹ 'ਚ ਕੋਈ ਚੀਜ਼ ਬੁਰਾਈ ਵਾਲੀ ਗੱਲ ਨਹੀਂ ਔਰ ਜੇ ਕੋਈ ਬੰਦਾ ਚੰਗੀ ਚੀਜ਼ ਕਰ ਰਿਹਾ ਉਹਨੂੰ ਦੇਖ ਕੇ ਆਪਾਂ ਚੰਗੇ ਆਪਾਂ ਵੀ ਉਹ ਚੀਜ਼ਾਂ ਲਰਨ ਕਰੀ ਆਪਾਂ ਸਿੱਖੀਏ ਸੋ ਆਪਾਂ ਸਾਰੇ ਬੰਦੇ ਇੱਕ ਦੂਜੇ ਦੇ ਨਾਲ ਉਹਨਾਂ ਨੂੰ ਵੀ ਇੱਕ ਹੌਸਲਾ ਮਿਲ ਰਿਹਾ 100% ਮਿਲ ਰਿਹਾ ਜੀ ਔਰ ਦੂਜੀ ਗੱਲ ਕੀ ਹੈ ਕਿ ਉਹਰੇ ਆ ਕੇ ਤਾਂ ਬਹੁਤ ਹੌਸਲਾ ਮਿਲਦਾ ਜਦੋਂ ਆਪਾਂ ਆਉਂਨੇ ਆਪਾਂ ਚਾਹੇ 10 ਟੱਪਰਾਂ ਨੂੰ ਮਿਲੀਏ ਸੋ ਜਿਨ੍ਹਾਂ ਨੂੰ ਮਿਲਦਾ ਉਹਨਾਂ ਨੂੰ ਐ ਲੱਗਦਾ ਕਿ ਯਾਰ ਸਾਡੇ ਲਈ ਆਏ ਨੇ ਵੀ ਸਾਡੇ ਬਾਰੇ ਸੋਚ ਰਹੇ ਨੇ ਸਾਡੇ ਬਾਰੇ ਕਰ ਰਹੇ ਨੇ ਸੋ ਆਪਾਂ ਨੂੰ ਰਲ ਮਿਲ ਕੇ ਇਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਸੋ ਹਮਲਾ ਮਾਰੇ ਸੇਵਾ ਕੀਤੀ ਜਾ ਰਹੀ ਹੈ ਅੱਜ ਅਫਰੀ ਜੋ ਜੋ ਭਾਜੀ ਹੁਣੇ ਕਹੀ ਜਾਂਦੇ ਆ ਅਸੀਂ ਬਸ ਲਿਹਾਈ ਜਾਂਦੇ ਆ ਜੀ ਹਾਂ ਸੇਵਾ ਦਾ ਦੇਦੇ ਗੋਬੀ ਸਾਹਿਬ ਬੜੀ ਵੱਡੀ ਸੇਵਾ ਹੁੰਦੀ ਤੁਸੀਂ ਆਪਣੇ ਕੰਮ ਦੇ ਵਿੱਚੋਂ ਸਮਾਂ ਕੱਢ ਕੇ ਬੜੀ ਉੱਤਮ ਸੇਵਾ ਹੁੰਦੀ ਜੀ ਬਿਲਕੁਲ ਹੀ ਬੈਕ ਹੋਈ ਵੀ ਬਸ ਲੱਗੇ ਹੋਏ ਆ ਜੀ ਇਹ ਤਾਂ ਜੋ ਹੁਕਮ ਹੋਈ ਜਾਂਦਾ ਉਹ ਕਰੀ ਜਾਂਦੇ ਆ ਜਿੰਨੇ ਜੋਗੇ ਹੈਗੇ ਉਹਨੇ ਜੋਗੇ ਕਰਾਂਗੇ ਸੋ ਅੱਜ ਦੋ ਤਿੰਨ ਚੀਜ਼ਾਂ ਭਾਜੀ ਉਹਨਾਂ ਨੇ ਕਹੀਆਂ ਸੀ ਉਹ ਆਈਆਂ ਨੇ ਹੌਲੀ ਹੌਲੀ ਚੀਜ਼ਾਂ ਆਉਣਗੀਆਂ ਜਿਹੜੀਆਂ ਚੀਜ਼ਾਂ ਕਹਿਣਾ ਜੰਬੇ ਜਰੂਰ ਰੀਪਟ ਪਈ ਪਰ ਪੰਜਾਬ ਦੇ ਉੱਤੇ ਭੀੜ ਪਈ ਆਪਣੇ ਪੰਜਾਬੀਆਂ ਨੇ ਉਹਨਾਂ ਦੀ ਸੇਵਾ ਕੀਤੀ ਜਾਂ ਪੰਜਾਬੀਆਂ ਨੇ ਅੱਗੇ ਮੂਹਰੇ ਹੋ ਕੇ ਜਿਹੜਾ ਪੰਜਾਬੀ ਨੂੰ ਹੱਥ ਦੇ ਉੱਤੇ ਚੱਕ ਲਿਆ ਲੱਗਦਾ ਹੈ ਕਿ ਪੰਜਾਬੀ ਜਿਹੜੇ ਇੱਕ ਪ੍ਰਾਊਡ ਫੀਲ ਕਰ ਰਹੇ ਨੇ ਬਿਲਕੁਲ ਜੀ ਦੇਖੋ ਪੰਜਾਬੀਆਂ ਨੇ ਤਾਂ ਹਮੇਸ਼ਾ ਹੀ ਮਦਦ ਕੀਤੀ ਹੈ ਜੀ ਉਹ ਕਿਸੇ ਪਾਸੇ ਵੀ ਹੋਵੇ ਔਰ ਐਤ ਕੀਤਾ ਆਪਣੇ ਘਰੇ ਭੀੜ ਪਈ ਹੈ ਸੋ ਆਪਣਾ ਫਰਜ਼ ਬਣਦਾ ਵਾ ਕਿ ਜੇ ਆਪਾਂ ਉਹਦੇ ਕੰਨ ਨੂੰ 100% ਕਰ ਦਿਆਂ ਤਾਂ ਹੁਣ ਸਾਨੂੰ ਹਜ਼ਾਰ ਕਰਨੀ ਚਾਹੀਦੀ ਹੈ ਸੋ ਆਪਣੇ ਆਪ ਦੇ ਘਰ ਦੇ ਵਿੱਚ ਇਹੋ ਚੀਜ਼ ਹੋਈ ਹੈ ਸੋ ਲੱਗਿਆ ਹੈ ਜੀ ਸਾਰੇ ਲੋਕ ਵੀ ਕਾਫੀ ਮੂਹਰੇ ਅੱਗੇ ਆ ਰਹੇ ਨੇ ਜੀ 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 ਔਰ ਸ਼ਾਇਦ ਕਿਸੇ ਸੰਗਤਾਂ ਨੇ ਵੀ ਜੀ ਜ ਜੀ ਜੀ ਕੋਈ ਗੱਲ ਕੋਈ ਰਾਹਤਾ ਕਿਸੇ ਨਾਲ ਜਿੱਦਾਂ ਭਾਵੇਂ ਤਾਂ ਨਹੀਂ ਵਾਹ ਹਾਲੇ ਤਾਂ ਮੇਰੀ ਕੋਈ ਗੱਲ ਨਹੀਂ ਹੋਈ ਬਟ ਓਦਾਂ ਜਿਵੇਂ ਮੇਰੀ ਦੱਸਾਵਨਾ ਮੇਰੀ ਗੱਲ ਹੁੰਦੀ ਰਹਿੰਦੀ ਉਹ ਭਰਾ ਨੇ ਆਪਣੇ ਵੱਡੇ ਬਹੁਤ ক্লোਜ਼ ਨੇ ਆਪਣੇ ਤੇ ਸਾਰਿਆਂ ਦਾ ਸਾਰਿਆਂ ਦਾ ਮਨ ਕਰਦਾ ਕਿ ਯਾਰ ਇਹ ਚੀਜ਼ਾਂ ਠੀਕ ਹੋ ਜਾਣ फटाफट ਹਨਾ ਉਹ ਵੀ ਦਿਲੋਂ ਦੁਆ ਕਰਦੇ ਨੇ ਸੋ ਮੈਨੂੰ ਆ ਲੱਗਦਾ ਕਿ ਜਿਹੜੇ ਬੰਦੇ ਵੀ ਸਾਡੇ ਲਈ ਪ੍ਰੇ ਕਰ ਰਹੇ ਨੇ ਔਰ ਇਸ ਸਮੇਂ ਦੇ ਵਿੱਚ ਸਾਡੇ ਲਈ ਅਰਦਾਸ ਕਰ ਰਹੇ ਨੇ ਉਹ ਸਾਰੇ ਸਾਡੇ ਲਈ ਚੰਗੇ ਨੇ ਬਸ